ਵਿਜੀਲੈਂਸ ਦੀ ਸਿਫਾਰਸ਼ ਤੇ ਜਾਅਲੀ ਸਰਟੀਫਿਕੇਟ ਵਾਲੇ 128 ਹੋਰ ਟੀਚਿੰਗ ਫੈਲੋਜ਼ ਦੇ ਖਿਲਾਫ ਥਾਣਾ ਸਿਟੀ ਗੁਰਦਾਸਪੁਰ 'ਚ ਮਾਮਲਾ ਦਰਜ। ਆਖਰ ਗੁਰਦਾਸਪੁਰ ਪੁਲਿਸ ਵੱਲੋਂ ਵੀ ਵਿਜੀਲੈਂਸ ਵੱਲੋਂ ਜਾਰੀ ਕੀਤੀ ਗਈ ਲਿਸਟ ਦੇ ਆਧਾਰ ਤੇ ਥਾਣਾ ਸਿਟੀ ਅੰਦਰ 128 ਟੀਚਿੰਗ ਫੈਲੋਜ਼ ਦੇ ਖਿਲਾਫ ਮਾਮਲਾ ਦਰਜ ਕਰ ਹੀ ਲਿਆ ਗਿਆ। ਦੱਸ ਦਈਏ ਕਿ ਵਿਜੀਲੈਂਸ ਵਿਭਾਗ ਮੋਹਾਲੀ ਵੱਲੋਂ 28 ਅਗਸਤ 2023 ਨੂੰ ਵੱਖ-ਵੱਖ ਜ਼ਿਲ੍ਹਿਆਂ ਦੇ ਪੁਲਿਸ ਮੁਖੀਆਂ ਨੂੰ ਜਾਰੀ ਕੀਤੇ ਗਏ ਪੱਤਰ ਦੇ ਆਧਾਰ ਤੇ ਬਾਬੂਸ਼ਾਹੀ.com ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਜ਼ਿਲ੍ਹਾ ਗੁਰਦਾਸਪੁਰ ਵਿੱਚ ਵੀ ਉਹਨਾਂ 128 ਹੋਰ ਟੀਚਿੰਗ ਫੈਲੋਜ਼ ਦੇ ਖਿਲਾਫ ਪੁਲਿਸ ਵੱਲੋਂ ਮੁਕੱਦਮਾ ਦਰਜ ਕੀਤਾ ਜਾ ਸਕਦਾ ਹੈ, ਜਿਨ੍ਹਾਂ ਤੇ ਜਾਅਲੀ ਤਜਰਬਾ ਤੇ ਹੋਰ ਸਰਟੀਫਿਕੇਟ ਦੇ ਆਧਾਰ ਤੇ ਟੀਚਿੰਗ ਫੈਲੋ ਦੀ ਨੌਕਰੀ ਹਾਸਲ ਕਰਨ ਦਾ ਦੋਸ਼ ਹੈ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇਸ ਤੋਂ ਪਹਿਲਾਂ ਮਲੇਰਕੋਟਲਾ, ਮਾਨਸਾ ਤੇ ਸੰਗਰੂਰ ਵਿੱਚ ਵੀ ਪੁਲਿਸ ਵੱਲੋਂ ਵਿਜੀਲੈਂਸ ਦੀ ਸਿਫਾਰਿਸ਼ ਦੇ ਆਧਾਰ ਤੇ ਕੁੱਲ 15 ਟੀਚਿੰਗ ਫੈਲੋਜ਼ ਦੇ ਖਿਲਾਫ ਮਾਮਲੇ ਦਰਜ ਕੀਤੇ ਗਏ ਹਨ ਅਤੇ ਅਜਿਹੇ ਮੁਕੱਦਮੇ ਹੁਣ ਲੁਧਿਆਣਾ ਅਤੇ ਹੋਰ ਜ਼ਿਲ੍ਹਿਆਂ ਵਿੱਚ ਵੀ ਹੋ ਸਕਦੇ ਹਨ। ਜਾਣਕਾਰੀ ਦਿੰਦਿਆਂ ਡੀਐਸਪੀ ਸਿਟੀ ਸੁਖਪਾਲ ਸਿੰਘ ਨੇ ਦੱਸਿਆ ਕਿ 2007 ਤੋਂ ਸ਼ੁਰੂ ਹੋਏ ਟੀਚਿੰਗ ਫੈਲੋਜ਼ ਭਰਤੀ ਘੋਟਾਲੇ ਵਿੱਚ ਹਾਈ ਕੋਰਟ ਵੱਲੋਂ ਲਗਾਈ ਗਈ ਫਟਕਾਰ ਤੋਂ ਬਾਅਦ ਵਿਜੀਲੈਂਸ ਵੱਲੋਂ ਫਰਵਰੀ 2023 ਨੂੰ ਫਲਾਇੰਗ ਸਕੁਐਡ ਮੋਹਾਲੀ ਦਫ਼ਤਰ ਵਿਖੇ ਐਫਆਈਆਰ ਦਰਜ ਕੀਤੀ ਗਈ ਸੀ ਅਤੇ ਜ਼ਿਲ੍ਹਾ ਲੁਧਿਆਣਾ ਅਤੇ ਗੁਰਦਾਸਪੁਰ ਨਾਲ ਸੰਬੰਧਿਤ ਪੰਜ ਸਿੱਖਿਆ ਵਿਭਾਗ ਕਰਮਚਾਰੀਆਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ, ਜਿਨ੍ਹਾਂ ਦੀ ਜ਼ਮਾਨਤ ਹੋ ਚੁੱਕੀ ਹੈ। ਇਸ ਤੋਂ ਬਾਅਦ ਵਿਜੀਲੈਂਸ ਬਿਊਰੋ ਦੇ ਡਾਇਰੈਕਟਰ ਵੱਲੋਂ 28 ਅਗਸਤ ਨੂੰ ਵੱਖ-ਵੱਖ ਜ਼ਿਲ੍ਹਿਆਂ ਦੇ ਪੁਲਿਸ ਮੁਖੀਆਂ ਨੂੰ ਉਹਨਾਂ ਟੀਚਿੰਗ ਫੈਲੋਜ਼ ਦੀਆਂ ਲਿਸਟਾਂ ਭੇਜ ਕੇ ਉਹਨਾਂ ਦੇ ਖਿਲਾਫ ਮਾਮਲੇ ਦਰਜ ਕਰਨ ਦੇ ਹਿਦਾਇਤਾਂ ਦਿੱਤੀਆਂ ਗਈਆਂ ਸਨ, ਜੋ ਟੀਚਿੰਗ ਫੈਲੋ ਘੁਟਾਲੇ ਦੀ ਸਿੱਖਿਆ ਵਿਭਾਗ ਵੱਲੋਂ ਵੱਖ-ਵੱਖ ਸਮਿਆਂ ਦੌਰਾਨ ਕਰਵਾਈ ਗਈ ਜਾਂਚ ਸਮੇਂ ਆਪਣੇ ਅਸਲੀ ਸਰਟੀਫਿਕੇਟ ਅਤੇ ਆਪਣਾ ਪੱਖ ਪੇਸ਼ ਨਹੀਂ ਕਰ ਸਕੇ ਸਨ। ਜਿਸ ਤੋਂ ਬਾਅਦ ਮਾਨਸਾ ਦੇ 7 ਅਤੇ ਸੰਗਰੂਰ ਅਤੇ ਮਲੇਰਕੋਟਲਾ ਦੇ 8 ਟੀਚਿੰਗ ਫੈਲੋਜ਼ ਦੇ ਖਿਲਾਫ ਪੁਲਿਸ ਵੱਲੋਂ ਮਾਮਲੇ ਦਰਜ ਕੀਤੇ ਗਏ ਸੀ ਅਤੇ ਹੁਣ ਜ਼ਿਲ੍ਹਾ ਗੁਰਦਾਸਪੁਰ ਪੁਲਿਸ ਨੂੰ ਜਾਰੀ ਕੀਤੀ ਗਈ ਲਿਸਟ ਦੇ ਆਧਾਰ ਤੇ 128 ਹੋਰ ਟੀਚਿੰਗ ਫੈਲੋਜ਼ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਦੱਸਣਯੋਗ ਹੈ ਕਿ ਗੁਰਦਾਸਪੁਰ ਪੁਲਿਸ ਵੱਲੋਂ 8 ਮਾਰਚ 2011 ਨੂੰ ਵੀ 56 ਜਾਅਲੀ ਤਜਰਬਾ ਸਰਟੀਫਿਕੇਟ ਦੇ ਆਧਾਰ ਤੇ ਟੀਚਿੰਗ ਫੈਲੋ ਦੀ ਨੌਕਰੀ ਹਾਸਲ ਕਰਨ ਵਾਲੇ ਅਧਿਆਪਕਾਂ ਦੇ ਖਿਲਾਫ ਸਿੱਖਿਆ ਵਿਭਾਗ ਦੀ ਸਿਫਾਰਿਸ਼ ਤੇ ਮਾਮਲਾ ਦਰਜ ਕੀਤਾ ਗਿਆ ਸੀ, ਪਰ ਪੁਲਿਸ ਨੇ ਉਹਨਾਂ ਵਿੱਚੋਂ ਸਿਰਫ 22 ਦੇ ਖਿਲਾਫ ਹੀ ਅਦਾਲਤ ਚਲਾਨ ਪੇਸ਼ ਕੀਤਾ ਸੀ। ਇਹਨਾਂ 56 ਤੋਂ ਇਲਾਵਾ ਵੱਖ-ਵੱਖ ਸਮਿਆਂ ਦੌਰਾਨ ਹੋਈ ਜਾਂਚ ਸਮੇਂ ਸੈਂਕੜਿਆਂ ਹੋਰ ਭਰਤੀ ਹੋਏ ਟੀਚਿੰਗ ਫੈਲੋਜ਼ ਅਧਿਆਪਕ ਆਪਣੇ ਅਸਲੀ ਤਜਰਬਾ ਸਰਟੀਫਿਕੇਟ ਤੇ ਹੋਰ ਦਸਤਾਵੇਜ਼ ਵੀ ਸਿੱਖਿਆ ਵਿਭਾਗ ਨੂੰ ਮੁਹੱਈਆ ਨਹੀਂ ਕਰਵਾ ਸਕੇ ਸਨ, ਜਿਨ੍ਹਾਂ ਦੀ ਲਿਸਟ ਵੀ ਸਿੱਖਿਆ ਵਿਭਾਗ ਵੱਲੋਂ ਵਿਜੀਲੈਂਸ ਨੂੰ ਸੌਂਪੀ ਗਈ ਸੀ, ਜਿਸ ਦੇ ਆਧਾਰ ਤੇ ਹੁਣ 128 ਹੋਰ ਜ਼ਿਲ੍ਹਾ ਗੁਰਦਾਸਪੁਰ ਨਾਲ ਸੰਬੰਧਿਤ ਟੀਚਿੰਗ ਫੈਲੋ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਇਨ੍ਹਾਂ ਟੀਚਿੰਗ ਫੈਲੋਜ਼ ਵਿੱਚ ਜਾਅਲੀ ਤਜਰਬਾ ਸਰਟੀਫਿਕੇਟ ਦੇ ਆਧਾਰ ਤੇ ਨੌਕਰੀ ਹਾਸਲ ਕਰਨ ਵਾਲੇ 111 ਉਮੀਦਵਾਰ, ਜਾਅਲੀ ਰੂਰਲ ਏਰੀਆ ਸਰਟੀਫਿਕੇਟ ਦੇ 4 ਉਮੀਦਵਾਰ ਅਤੇ ਮੈਰਿਟ ਵਿੱਚ ਭੰਨ ਤੋੜ ਵਾਲੇ 13 ਉਮੀਦਵਾਰ ਸ਼ਾਮਿਲ ਹਨ।
ਇਹ ਜਿਹੜੀ 2007 ਤੇ 2009 ਸਾਲ ਦੇ ਵਿੱਚ ਜਿਹੜੀ ਭਰਤੀ ਹੋਈ ਸੀ, ਉਹ 'ਚ ਕੁਝ ਟੀਚਰਾਂ ਨੇ ਜਿਹੜੇ ਹੈਗੇ ਸੀ ਆਪਣੇ ਐਕਸਪੀਰੀਅੰਸ ਸਰਟੀਫਿਕੇਟ ਤੇ ਕੁਝ ਨੇ ਰੂਰਲ ਸਰਟੀਫਿਕੇਟ ਜਿਹੜੇ ਉਹ ਜਾਅਲੀ ਬਣਾਏ ਹੋਏ ਸੀ।
ਉਹ ਜਿਹੜੀ ਵਿਜੀਲੈਂਸ ਦੇ ਮੁੱਖ ਡਾਇਰੈਕਟਰ ਹੈਗੇ, ਉਹਨਾਂ ਨੇ ਚੰਡੀਗੜ੍ਹ ਨੇ ਇਨਕੁਆਇਰੀ ਕੀਤੀ, ਜਿੱਥੇ 128 ਟੀਚਰਾਂ ਦੇ ਖਿਲਾਫ ਟੋਟਲ ਮੁਕੱਦਮਾ ਦਰਜ ਹੋਇਆ ਹੈ। ਇਹਦੇ ਵਿੱਚ ਜਿਹੜੇ ਆ ਕਾਫੀ ਟੀਚਰ ਜਿਹੜੇ ਸਰਵਿਸ ਕਰ ਰਹੇ ਨੇ, ਸ਼ਾਇਦ ਇੱਕ ਦੋ ਮੈਨੂੰ ਪਤਾ ਲੱਗਾ ਵੀ ਇੱਕ ਅੱਧਾ ਕੋਈ ਰਿਟਾਇਰ ਹੁਣ ਹੋ ਚੁੱਕਾ ਹੈ, ਬਾਕੀ ਸਾਰੇ ਅਜੇ ਜੋਬ ਕਰ ਰਹੇ ਨੇ। ਇਹਨਾਂ ਦੇ ਖਿਲਾਫ ਜਿਹੜਾ ਹੈਗਾ 465, 66, 67, 71 ਅਫੈਂਸ 'ਚ ਜਿਹੜਾ ਮੁਕੱਦਮਾ ਨੰਬਰ ਅਸੀਂ 261 ਕੱਲ੍ਹ ਅਸੀਂ 30/12 ਨੂੰ ਦਰਜ ਕੀਤਾ ਤੇ ਇਹਦੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰ ਦਿੱਤੀ ਹੈ ਜੀ। ਇਹਦੇ 'ਚ ਅਸੀਂ ਕਿਉਂਕਿ ਇਸ ਅਫੈਂਸ ਦੇ ਵਿੱਚ ਅਸੀਂ ਨੋਟਿਸ ਦੇਣੇ ਆ ਤਾਂ ਜੋ ਉਹਨਾਂ ਨੂੰ ਆਪਣਾ ਪੱਖ ਪੇਸ਼ ਕਰਨ ਲਈ ਸਾਡੇ ਪੇਸ਼ ਹੋਣਾ ਪਏਗਾ। ਅਗਲੀ ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਫਿਰ ਅਗਲੀ ਵੀ ਅਗਲੀ ਗੱਲਬਾਤ ਆਏਗੀ ਸਫਾ ਮਿਸਲ ਤੋਂ ਵੀ ਅਸੀਂ ਤੁਹਾਡੇ ਨਾਲ ਨਾਲੋਂ ਨਾਲ ਸ਼ੇਅਰ ਕਰ ਦਾਂਗੇ ਜੀ।
ਸਰ, ਸ਼ਿਕਾਇਤਕਰਤਾ ਕੌਣ ਸੀ, ਸਾਨੂੰ ਪਤਾ ਲੱਗਾ?
ਇਹਦੇ 'ਚ ਜਿਹੜੇ ਸਾਡੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ, ਉਹਨਾਂ ਨੇ ਸਾਨੂੰ ਸ਼ਿਕਾਇਤ ਕੀਤੀ ਸੀ। ਇਹਦੇ 'ਚ ਵੀ ਇੱਕ ਬਹੁਤ ਹੀ ਕਿਸੇ ਸੂਝਵਾਨ ਪ੍ਰੈਸ ਵਾਲਿਆਂ ਨੇ ਵੀ ਗੁਪਤ ਤੌਰ 'ਤੇ ਜਾਂ ਹੋਰ ਜਿਹੜੇ ਦੇਸ਼ ਸੇਵਕ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ। ਉਹਨਾਂ ਦੇ ਦੇਣ 'ਤੇ ਫਿਰ ਜਿਹੜਾ ਹੈਗਾ ਐਜੂਕੇਸ਼ਨ ਬੋਰਡ ਨੇ ਹੀ ਇੱਥੇ ਸਟੈਪ ਪੁੱਟਿਆ ਸੀ ਔਰ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਜਿਹੜੇ ਆ, ਉਹਨਾਂ ਨੇ ਸਾਨੂੰ ਕੰਪਲੇਂਟ ਕਰਕੇ ਤੇ ਉਧਰ ਚੰਡੀਗੜ੍ਹ ਥਰੂ ਕਰਕੇ ਤੇ ਇਹਦੀ ਇਨਕੁਆਇਰੀ ਲਾਈ ਸੀ।
ਮਾਮਲਾ ਜਾਅਲੀ ਦਸਤਾਵੇਜ਼ ਦਾ ਹੀ ਹੈਗਾ ਜੀ?
ਹਾਂ, ਜਿਹੜੇ ਇਹਨਾਂ ਨੇ ਕਿਉਂਕਿ ਇਹਦੇ 'ਚ ਜਦੋਂ ਟੀਚਰ ਜਦੋਂ ਭਰਤੀ ਕਰਨ ਤੋਂ ਪਹਿਲਾਂ ਇਹਨਾਂ ਦੇ ਨੰਬਰ ਕਾਊਂਟ ਹੁੰਦੇ ਆ ਤੇ ਜਿੱਦਾਂ ਕਈ ਜਿਹੜੇ ਟੀਚਰ ਸੀ ਉਹ ਪਹਿਲਾਂ ਪ੍ਰਾਈਵੇਟ ਸਕੂਲ 'ਚ ਉਹਨਾਂ ਦਾ ਤਜਰਬਾ ਕਿੰਨੇ ਸਾਲ ਦਾ ਸੀ, ਉਹ ਸਰਟੀਫਿਕੇਟ ਜਿਹੜੇ ਜਾਅਲੀ ਪਾਏ ਗਏ। ਫਿਰ ਇੱਕ ਇਹਦੇ 'ਚ ਹੁੰਦਾ ਅਰਬਨ ਤੇ ਜਿਹੜਾ ਹੁੰਦਾ ਆ ਰੂਰਲ ਏਰੀਆ, ਉਹਦੇ 'ਚ ਵੀ ਇਹਨਾਂ ਨੇ ਕੁਝ ਸਰਟੀਫਿਕੇਟ ਜਿਹੜੇ ਰੂਰਲ ਵਾਲੇ ਸੀ ਉਹਨਾਂ ਨੇ ਗਲਤ ਬਣਾਏ ਸੀ, ਉਹਦਾ ਹੀ ਇਹ ਪਰਚਾ ਦਰਜ ਹੋਇਆ ਜੀ।
ਟੋਟਲ ਕਿੰਨੇ ਬੰਦੇ ਹੈਗੇ ਜੀ?
ਟੋਟਲ 128 ਹੈਗੇ ਨੇ, ਇਹ ਵੱਖਾਂ ਵੱਖਰੇ ਸ਼ਹਿਰਾਂ ਦੇ ਹੈਗੇ ਆ, ਬਟਾਲੇ ਦੇ ਵੀ ਹੈਗੇ ਆ, ਹੋਰ ਬਾਹਰ ਆਊਟਸਾਈਡਰ ਵੀ ਹੈਗੇ ਨੇ। ਤੇ FALO ਜਿਹੜੀ ਸਾਡੀ ਕਿਉਂਕਿ ਇੱਥੇ ਹੋਈ ਹੈ, ਇਸ ਕਰਕੇ ਅਸੀਂ ਇਹਦੀ ਇਨਵੈਸਟੀਗੇਸ਼ਨ ਵੀ ਕਾਫੀ ਲੰਮੀ ਹੋਏਗੀ ਔਰ ਕੋਸ਼ਿਸ਼ ਕਰਾਂਗੇ ਅਸੀਂ ਬਹੁਤ ਸ਼ੋਰਟ ਟਾਈਮ 'ਚ ਹੀ ਇਹਨੂੰ।
ਐਜੂਕੇਸ਼ਨ ਡਿਪਾਰਟਮੈਂਟ ਦੇ ਬੰਦੇ ਇਨਵੋਲਵ ਸੀ ਜਿਹਨਾਂ ਰਿਕਾਰਡ ਪੇਸ਼ ਨਹੀਂ ਕੀਤਾ, ਉਹਨਾਂ ਨੂੰ ਵੀ ਵਿਜੀਲੈਂਸ ਨੇ ਚੁੱਕਿਆ ਸੀ ਕੁਝ?
ਹਾਂ, ਕਿਉਂਕਿ ਜਦੋਂ ਪ੍ਰਾਇਮਰੀ ਇਨਕੁਆਇਰੀ ਹੁੰਦੀ ਉਹਦੇ 'ਚ ਬਹੁਤਾ ਡੀਪਲੀ ਨਹੀਂ ਕਰਦੇ। ਫਿਰ ਇਨਵੈਸਟੀਗੇਸ਼ਨ 'ਚ ਅਸੀਂ ਜਦੋਂ ਇਹਨਾਂ ਦੀ ਇੰਟਰੋਗੇਸ਼ਨ ਪੁੱਛਗਿੱਛ ਕਰਾਂਗੇ, ਫਿਰ ਉਹਦੇ 'ਚ ਅਸੀਂ ਕਰਾਂਗੇ ਵੀ ਆਖਰਕਾਰ ਇਹ ਸਰਟੀਫਿਕੇਟ ਬਣਾਏ ਕਿੰਨੇ, ਕਿਉਂਕਿ ਜਿਹੜੇ ਉਮੀਦਵਾਰ ਕੈਂਡੀਡੇਟ ਆ, ਟੀਚਰ ਨੇ, ਉਹ ਤਾਂ ਖੁਦ ਬਣਾ ਨਹੀਂ ਸਕਦੇ, ਇਹਨਾਂ ਨੇ ਜ਼ਰੂਰ ਕਿਸੇ ਦੀ ਹੈਲਪ ਲਈ ਆ। ਉਹ ਚੀਜ਼ਾਂ ਤੇ ਅਸੀਂ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਪਹੁੰਚਾਂਗੇ।
ਹੁਣ ਕਦੋਂ ਤੱਕ ਬੁਲਾਇਆ ਜਾਏਗਾ ਜੀ ਇਹਨੂੰ?
ਅਸੀਂ ਬਸ ਜੀ, ਹਾਂ, ਇੱਕ ਅੱਧੇ ਦਿਨ 'ਚ ਹੀ ਅਸੀਂ ਇਹਨਾਂ ਨੂੰ ਜਿਹੜੇ, ਕਿਉਂਕਿ 128 ਬੰਦਿਆਂ ਦੇ 128 ਨੋਟਿਸ ਪਹਿਲਾਂ ਹੀ ਜਾਰੀ ਕਰਨੇ ਆ, ਇਹਦੇ 'ਚ ਸਾਨੂੰ ਤਿੰਨ ਜਿਹੜੇ ਨੋਟਿਸ ਇੱਕ ਬੰਦੇ ਨੂੰ ਭੇਜਣੇ ਜ਼ਰੂਰੀ ਆ ਤੇ ਉਹ ਅਸੀਂ ਬਸ ਜਲਦੀ ਜਲਦੀ 3 ਹਫ਼ਤਿਆਂ, 4 ਹਫ਼ਤਿਆਂ 'ਚ ਫਾਰਮੈਲਿਟੀ ਸਾਰੀ ਪੂਰੀ ਕਰ ਲੈਣੀ ਹੈ ਜੀ।
ਸਰ, ਮਾਮਲਾ ਇੰਨੀ ਦੇਰ ਬਾਅਦ ਵੇਖਣ ਚ ਆਇਆ ਕਿ ਕੁਝ ਰਿਟਾਇਰ ਵੀ ਹੋ ਗਏ ਨੇ। ਇਹ ਕਦੋਂ ਦੀ ਇਨਵੈਸਟੀਗੇਸ਼ਨ ਚੱਲਦੀ ਪਈ, ਕੋਈ ਪਤਾ ਲੱਗਾ ਵੀ ਜੀ?
ਇਹ ਇਨਵੈਸਟੀਗੇਸ਼ਨ ਤੇ ਜਿਹੜੀ ਆ ਵੈਸੇ ਕਾਫੀ ਲੰਮੀ ਆ, ਅੱਜ ਤੋਂ ਸਾਲ ਇੱਕ ਪਹਿਲਾਂ ਸਟਾਰਟ ਹੋਈ ਸੀ ਉੱਥੇ, ਪਰ ਕਿਉਂਕਿ ਜ਼ਿਆਦਾ ਹੋਣ ਕਰਕੇ 128 ਦੀ ਗਿਣਤੀ ਬਹੁਤ ਹੈ, ਉਹਦੇ ਕਰਕੇ ਹੀ ਇਹ ਥੋੜ੍ਹੀ ਪ੍ਰਾਇਮਰੀ ਇਨਕੁਆਇਰੀ 'ਚ ਟਾਈਮ ਲੱਗਾ ਜੀ।
ਸਰ, ਇਹ ਪੰਜਾਬ 'ਚ ਹੀ ਮਸਲਾ, ਪੂਰੇ ਗੁਰਦਾਸਪੁਰ 'ਚ ਕੱਲੇ 'ਚ ਆਇਆ ਮਸਲਾ?
ਨਹੀਂ ਨਹੀਂ, ਇਹ ਸਾਰੇ ਪੰਜਾਬ ਦਾ ਮਸਲਾ ਜੀ।
ਇਹ ਸਿਰਫ ਗੁਰਦਾਸਪੁਰ 'ਚ ਨਹੀਂ ਹੋਇਆ?
ਹਾਂ, ਗੁਰਦਾਸਪੁਰ ਤਾਂ ਕਿਉਂਕਿ ਜ਼ਿਆਦਾ ਸੀ ਤੇ ਇਸ ਕਰਕੇ ਇੱਥੇ ਭਰਤੀ ਵੀ ਇੱਥੋਂ ਹੋਈ ਸੀ, ਇਸ ਕਰਕੇ ਇੱਥੇ ਇਹਨੂੰ ਜਿਹੜਾ ਹੈੱਡ ਬਣਾਇਆ ਗਿਆ, ਤਾਂ ਕਰਕੇ ਇਹਨਾਂ ਦੇ ਇੱਥੇ ਮੁਕੱਦਮਾ ਦਰਜ ਕੀਤਾ ਸੀ।